ਹੌਸਲਾ ਅਫਜ਼ਾਈ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ।
ਮੇਰੇ ਬਹੁਤ ਹੀ ਸਨਮਾਨਯੋਗ ਉਹਨਾਂ ਦੇਸ਼ ਭਗਤ ਪਰਿਵਾਰਾਂ ਚੋਂ ਆਏ, ਆਜ਼ਾਦੀ ਘੁਲਾਟੀਏ ਪਰਿਵਾਰਾਂ ਚੋਂ ਆਏ, ਸਾਬਕਾ ਸੈਨਿਕ ਆਏ, ਜਿੰਨੇ ਵੀ ਆ, ਮੈਂ ਸਾਰਿਆਂ ਨੂੰ ਮੇਰੇ ਵੱਲੋਂ ਉਹਨਾਂ ਦਾ ਇੱਥੇ ਆਉਣ ਦੇ ਉੱਤੇ ਤੇ ਐਡਾ ਇੱਜ਼ਤ ਮਾਣ ਦੇਣ ਦੇ ਲਈ ਸਾਰਿਆਂ ਦਾ ਸ਼ੁਕਰੀਆ। ਸੋ ਮੈਂ ਆਪਣਾ ਭਾਸ਼ਣ ਸ਼ੁਰੂ ਕਰਨ ਤੋਂ ਪਹਿਲਾਂ, ਕਿਉਂਕਿ ਮੇਰਾ ਤਰਨ ਤਾਰਨ ਜ਼ਿਲ੍ਹੇ ਦੇ ਨਾਲ ਬੜਾ ਪੁਰਾਣਾ ਤੇ ਇਮੋਸ਼ਨਲ ਰਿਸ਼ਤਾ ਹੈ, ਸੋ ਮੈਂ ਉਹਨਾਂ ਤੰਦਾਂ ਨੂੰ, ਉਹਨਾਂ ਕੜੀਆਂ ਨੂੰ ਜ਼ਰੂਰ, ਜਿਹੜੀਆਂ ਇਤਿਹਾਸਕ ਤੌਰ ਤੇ ਸਾਡੀਆਂ ਧਰੋਹਰ ਨੇ, ਸਾਡੀ ਵਿਰਾਸਤ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਕਿਉਂਕਿ ਇਹ ਧਰਤੀ ਸਾਡੇ ਲਈ ਬਹੁਤ ਮਾਣ ਵਾਲੀ ਧਰਤੀ ਹੈ ਔਰ ਦੇਸ਼ ਦੀ ਆਜ਼ਾਦੀ ਜਿਵੇਂ ਸਭ ਤੋਂ ਵੱਧ ਕੁਰਬਾਨੀਆਂ ਕਰਨ ਦਾ ਮਾਣ ਪੰਜਾਬੀਆਂ ਨੂੰ ਹਾਸਲ ਹੈ, ਸੋ ਉਹਨਾਂ ਕੁਰਬਾਨੀਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜੇ ਕਿਸੇ ਜਥੇਬੰਦੀ ਨੇ ਕੁਰਬਾਨੀਆਂ ਦਿੱਤੀਆਂ ਤੇ ਉਹ ਗਦਰੀ ਬਾਬਿਆਂ ਦੀ ਪਾਰਟੀ ਗਦਰ ਲਹਿਰ। ਔਰ ਮੈਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਪੰਜਾਬ ਦੇ ਵਿੱਚੋਂ ਸਭ ਤੋਂ ਜ਼ਿਆਦਾ ਗਦਰੀ ਬਾਬਿਆਂ ਦੀਆਂ ਕੁਰਬਾਨੀਆਂ ਤੁਹਾਡੇ ਸੁਰ ਸਿੰਘ ਚੌਹਾਲ ਦੇ ਪਿੰਡ ਨਾਲ ਜੁੜੀਆਂ ਨੇ, ਜਿੱਥੋਂ 40 ਦੇ ਕਰੀਬ ਗਦਰੀ ਬਾਬਿਆਂ ਨੇ ਦੇਸ਼ ਦੀ ਆਜ਼ਾਦੀ ਦੇ ਅੰਦੋਲਨ 'ਚ ਭਾਗ ਲਿਆ। ਸ਼ਾਇਦ ਇਹ ਬਹੁਤੇ ਲੋਕਾਂ ਨੂੰ ਇਸ ਗੱਲ ਦਾ ਪਤਾ ਹੋਏਗਾ ਜਾਂ ਨਹੀਂ ਪਤਾ, ਪਰ ਸਾਡੇ ਹਿੰਦੁਸਤਾਨ ਦੀ ਆਜ਼ਾਦੀ ਦੇ ਨਾਇਕ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ, ਉਹਦੇ ਪੁਰਖਿਆਂ ਦਾ ਪੁਰਾਣਾ ਪਿੰਡ ਵੀ ਤੁਹਾਡੇ ਜ਼ਿਲ੍ਹੇ ਨਾਲ ਸੰਬੰਧਿਤ ਹੈ, ਨਾਰਲੀ ਪਿੰਡ। ਸੋ ਇਹ ਧਰਤੀ, ਮੈਂ ਆਪਣੇ ਵੱਲੋਂ ਇਸ ਧਰਤੀ ਨੂੰ ਸਜਦਾ ਕਰਦਾ, ਨਮਨ ਕਰਦਾ ਤੇ ਉਹਨਾਂ ਮਹਾਨ ਯੋਧਿਆਂ ਤੋਂ ਹਮੇਸ਼ਾ ਹੀ ਪ੍ਰੇਰਨਾ ਲੈ ਕੇ ਅਸੀਂ ਜ਼ਿੰਦਗੀ ਦਾ ਪਲ ਪਲ ਗੁਜ਼ਾਰਦੇ ਹਾਂ, ਅਗਲੇ ਸਫ਼ਰਾਂ ਤੇ ਤੁਰਦੇ ਹਾਂ। ਸੋ ਅੱਜ ਤਰਨ ਤਾਰਨ ਦੀ ਇਸ ਇਤਿਹਾਸਕ ਧਰਤੀ ਤੇ ਮੈਨੂੰ ਸਾਡਾ ਨੈਸ਼ਨਲ ਫਲੈਗ ਉਹਨੂੰ ਫਹਿਰਾਉਣ ਦਾ ਮੌਕਾ ਮਿਲਿਆ। ਸੋ ਮੈਂ ਤੁਹਾਡੇ ਸਾਹਮਣੇ ਆਪਣੀ ਸਪੀਚ ਜਿਹੜੀ ਸ਼ਾਰਟ 'ਚ ਹੈ, ਉਹ ਮੈਂ ਸ਼ੇਅਰ ਕਰਨ ਲਈ ਜਾ ਰਿਹਾ। ਪਿਆਰੇ ਤਰਨ ਤਾਰਨ ਵਾਸੀਓ, ਪਿਆਰੇ ਪੰਜਾਬ ਵਾਸੀਓ, ਮੈਂ ਸਭ ਨੂੰ ਦੇਸ਼ ਦੇ 79ਵੇਂ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਮੈਂ ਆਜ਼ਾਦੀ ਦਿਹਾੜੇ ਸੰਬੰਧੀ ਇਸ ਸਮਾਗਮ ਵਿੱਚ ਪਹੁੰਚ ਕੇ ਵਡਭਾਗਾ ਮਹਿਸੂਸ ਕਰ ਰਿਹਾ ਹਾਂ। ਦੇਸ਼ ਦੀ ਆਜ਼ਾਦੀ ਲਈ ਚੱਲੀਆਂ ਵੱਖ-ਵੱਖ ਲਹਿਰਾਂ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਰਾਜਗੁਰੂ ਤੇ ਸੁਖਦੇਵ, ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਸ਼ਹੀਦ ਮਦਨ ਲਾਲ ਢੀਂਗਰਾ, ਸ਼ਹੀਦ ਲਾਲਾ ਲਾਜਪਤ ਰਾਏ, ਸ਼ਹੀਦ ਦੀਵਾਨ ਸਿੰਘ ਕਾਲੇ ਪਾਣੀ ਅਤੇ ਹੋਰ ਆਜ਼ਾਦੀ ਘੁਲਾਟੀਆਂ ਵੱਲੋਂ ਸਮੇਂ-ਸਮੇਂ ਤੇ ਆਰੰਭੇ ਗਏ ਸੰਘਰਸ਼ਾਂ ਅਤੇ ਦਿੱਤੀਆਂ ਕੁਰਬਾਨੀਆਂ ਦੀ ਬਦੌਲਤ ਅਸੀਂ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸਾਨੂੰ ਮਾਣ ਹੈ ਕਿ ਦੇਸ਼ ਦੇ ਆਜ਼ਾਦੀ ਸੰਗਰਾਮ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਸਾਡੀ ਸਰਕਾਰ ਮਹਾਨ ਸ਼ਹੀਦਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਵਚਨਬੱਧ ਹੈ।
ਮੁੱਖ ਮੰਤਰੀ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੇ ਅਹੁਦੇ ਦੀ ਸਹੁੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਵਿੱਚ ਚੁੱਕੀ ਸੀ। ਇਸ ਤੋਂ ਇਲਾਵਾ ਸਾਡੀ ਸਰਕਾਰ ਨੇ ਅਹਿਮ ਫੈਸਲਾ ਲੈਂਦਿਆਂ ਸਰਕਾਰੀ ਦਫ਼ਤਰਾਂ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਅਤੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਤਸਵੀਰਾਂ ਲਗਾਈਆਂ ਹਨ। ਮੋਹਾਲੀ ਕੌਮਾਂਤਰੀ ਹਵਾਈ ਅੱਡਾ ਮੋਹਾਲੀ ਦਾ ਨਾਮ ਸ਼ਹੀਦ ਭਗਤ ਸਿੰਘ ਦੇ ਨਾਂ ਦੇ ਉੱਤੇ ਰੱਖਣ ਵਿੱਚ ਅਹਿਮ ਭੂਮਿਕਾ ਨਿਭਾਉਣ ਉਪਰੰਤ ਹੁਣ ਪੰਜਾਬ ਸਰਕਾਰ ਨੇ ਉੱਥੇ ਸ਼ਹੀਦ ਆਜ਼ਮ ਦਾ ਬੁੱਤ ਵੀ ਸਥਾਪਿਤ ਕੀਤਾ ਹੈ। ਸਰਕਾਰ ਨੇ ਸ਼ਹੀਦ ਜਵਾਨਾਂ ਦੇ ਵਾਰਸਾਂ ਲਈ ਐਕਸ ਗ੍ਰੇਸੀਆ ਰਾਸ਼ੀ ਜੋ 50 ਲੱਖ ਸੀਗੀ ਪਹਿਲੋਂ, ਉਹਨੂੰ ਵਧਾ ਕੇ 1 ਕਰੋੜ ਰੁਪਈਆ ਕੀਤਾ। ਅਪ੍ਰੈਲ 2022 ਤੋਂ ਹੁਣ ਤੱਕ ਬਿਜਲੀ ਬੋਰਡ ਦੇ ਵਿੱਚ 6772 ਪੰਜਾਬ ਦੇ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਹਨ। ਸੋ PSPCL ਵਿੱਚ ਜੂਨੀਅਰ ਇੰਜੀਨੀਅਰ, ਸਹਾਇਕ ਸਬ ਸਟੇਸ਼ਨ ਅਟੈਂਡੈਂਟ, ਇਲੈਕਟ੍ਰੀਸ਼ੀਅਨ, ਸਹਾਇਕ ਲਾਈਨਮੈਨ, ਕਲਰਕ, ARO, ARA ਅਤੇ ਥਰਮਲ ਪਲਾਂਟਾਂ ਦੀਆਂ ਕੁੱਲ 5286 ਅਸਾਮੀਆਂ ਦੀ ਭਰਤੀ ਪ੍ਰਕਿਰਿਆ ਚੱਲ ਰਹੀ ਹੈ, ਜੋ ਦਸੰਬਰ 25 ਤੱਕ ਪੂਰੀ ਕਰ ਲਈ ਜਾਵੇਗੀ। ਪੰਜਾਬ ਨੇ ਜੂਨ 11, 25 ਨੂੰ ਆਪਣੀ ਹੁਣ ਤੱਕ ਦੀ ਸਭ ਤੋਂ ਵੱਧ
ਇਸ ਤੋਂ ਬਾਅਦ ਗਿੱਧੇ ਵਾਲੇ ਬੱਚੇ ਤਿਆਰ ਰਹਿਣ ਜੀ। SI Varinder Singh, ਸਹਾਇਕ ਕਮਾਂਡਰ, ਸੈਕੰਡ ਕਮਾਂਡਰ ਦੇ ਸਨ। ਉਸ ਤੋਂ ਬਾਅਦ SI Jaspal Singh, platoon commander. ਇਸ ਤੋਂ ਬਾਅਦ SI Ranjit Kaur, platoon commander, ਮਹਿਲਾ ਟੁਕੜੀ, ਪੰਜਾਬ ਪੁਲਿਸ।
ਯਾਰ, ਡੀਸੀ ਸਾਹਿਬ ਰੁਕ ਜਾਂਦੇ ਆ, ਇੱਥੇ ਵਧੀਆ ਹੋਇਆ, ਇੱਥੇ ਵਧੀਆ ਹੋਇਆ।
Madam Ranjit Kaur, sub inspector, platoon commander. SI Nishan Singh, Punjab home guard, platoon commander. ਇਸ ਤੋਂ ਬਾਅਦ ਸਕੂਲ ਆਫ ਐਮੀਨੈਂਸ ਤਰਨ ਤਾਰਨ, ਅਕਸ਼ਿਤ ਬੱਚਾ ਜਿਸ ਨੇ ਲੀਡ ਕੀਤਾ ਹੈ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਠ, NCC ਦੇ ਵਿਦਿਆਰਥੀ ਵਿਸ਼ਾਲਪ੍ਰੀਤ ਸਿੰਘ। ਅਕਸ਼ਿਤ, ਸਕੂਲ ਆਫ ਐਮੀਨੈਂਸ। ਉਸ ਤੋਂ ਬਾਅਦ ਵਿਸ਼ਾਲਪ੍ਰੀਤ ਸਿੰਘ, ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਬਾਠ। ਇਸ ਤੋਂ ਅੱਗੇ ਮਮਤਾ ਨਿਕੇਤਨ ਤਰਨਤਾਰਨ, ਅਵਿਰਾਜ ਸਿੰਘ।
ਸ਼੍ਰੀ ਗੁਰੂ ਅਰਜਨ ਦੇਵ ਸਰਕਾਰੀ ਕੰਨਿਆ senior secondary school girl guide ਦੀਆਂ ਵਿਦਿਆਰਥਣਾਂ ਸਿਮਰਜੀਤ ਕੌਰ। ਇਸ ਤੋਂ ਬਾਅਦ ਸ਼ਹੀਦ ਅਜੀਤ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟ ਧਰਮਚੰਦ ਕਲਾਂ, ਮਨਦੀਪ ਕੌਰ। ਉੱਤੋਂ ਕਰ। ਇਸ ਤੋਂ ਬਾਅਦ ਬੈਂਡ ਸ੍ਰੀ ਗੁਰੂ ਹਰਕ੍ਰਿਸ਼ਨ public senior secondary school, ਸਾਜਨ ਸਿੰਘ, ਜਿਸ ਦੀ ਅਗਵਾਈ ਕਰ ਰਿਹਾ ਸੀ। ਇਸ ਤੋਂ ਅੱਗੇ ਸ਼੍ਰੀ ਗੁਰੂ ਅਰਜਨ ਦੇਵ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦਾ ਬੈਂਡ, ਜਿਸ ਦੀ ਅਗਵਾਈ ਅਨੂ ਕਰ ਰਹੀ ਸੀ। ਠੀਕ। ਇਸ ਤੋਂ ਬਾਅਦ ਮਾਣਯੋਗ ਸ਼ਖਸੀਅਤਾਂ। ਹੁਣ ਮੈਂ ਸੱਦਾ ਦੇਣ ਜਾ ਰਿਹਾ ਹਾਂ ਸਰਦਾਰ ਗੁਰਪ੍ਰੀਤ ਸਿੰਘ ਜੀ ਰਾਣਾ, ਉਪ ਜ਼ਿਲ੍ਹਾ ਅਟਾਰਨੀ ਪ੍ਰਸ਼ਾਸਨ ਤਰਨਤਾਰਨ, ਸਿਵਲ ਅਤੇ ਕ੍ਰਿਮੀਨਲ ਕੇਸਾਂ ਵਿੱਚ ਸਰਕਾਰ ਦੇ ਹਿੱਤਾਂ ਦੀ ਪੈਰਵੀ ਕੀਤੀ। ਸਮੇਂ-ਸਮੇਂ ਤੇ ਮਾਣਯੋਗ ਡਿਪਟੀ ਗੁਰਦੇਵ ਸਿੰਘ ਜੀ ਲਾਖਣਾ, ਚੇਅਰਮੈਨ, ਪੰਜਾਬ ਵੇਅਰ ਹਾਊਸ ਕਾਰਪੋਰੇਸ਼ਨ।
ਕੀ ਕੀਤਾ ਜੀ? ਹਾਂਜੀ, ਇੱਧਰ ਵੇਖਿਓ।
ਗੁਰਦੇਵ ਸਿੰਘ ਜੀ ਲਾਖਣਾ, ਸਰਦਾਰ ਗੁਰਦੇਵ ਸਿੰਘ ਜੀ ਸੰਧੂ, ਜਸਬੀਰ ਸਿੰਘ ਜੀ ਸੁਰ ਸਿੰਘ, ਡਾਇਰੈਕਟਰ ਪ੍ਰਬੰਧਕੀ ਪਾਵਰਕਾਮ, ਗੁਰਵਿੰਦਰ ਸਿੰਘ ਜੀ ਬਹਿਰਵਾਲ, ਗੁਰਵਿੰਦਰ ਸਿੰਘ ਜੀ ਬਹਿਰਵਾਲ, ਅੰਗਦਦੀਪ ਸਿੰਘ ਜੀ ਸੋਹਣ, director Punjab youth development. Rajinder Singh ji Usma, chairman. Baljit Singh ji Khaira, vice chairman, khadi department. ਇਸ ਤੋਂ ਬਾਅਦ ਮੈਂ ਸਰਦਾਰ ਸਿੰਘ ਜੀ, ਸਰਦਾਰ ਰਾਜਪਾਲ ਸਿੰਘ ਜੀ ਸੰਧੂ, ਸਾਡੇ ਜ਼ਿਲ੍ਹਾ ਸੈਸ਼ਨ ਜੱਜ ਸਰਦਾਰ ਕਵਲਜੀਤ ਸਿੰਘ ਜੀ ਬਾਜਵਾ, ਉਹਨਾਂ ਦਾ ਸਨਮਾਨ ਪ੍ਰਾਪਤ ਕੀਤਾ ਜਾਵੇ ਜੀ।
ਇਸ ਤੋਂ ਬਾਅਦ ਬੇਨਤੀ ਹੈ ਐਸਐਸਪੀ ਸ਼੍ਰੀ ਦੀਪਕ ਪਾਰਕ ਜੀ ਆਪਣਾ ਸਨਮਾਨ ਪ੍ਰਾਪਤ ਕਰਨ। ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਮਾਨਯੋਗ ਮੁੱਖ ਮਹਿਮਾਨ ਜੀ ਨੂੰ ਕਿ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮਾਨਯੋਗ ਸ਼੍ਰੀ ਰਾਹੁਲ ਜੀ ਆਈਏਐਸ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ ਜੀ। ਔਰ ਆਖਰ ਤੇ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਅੱਜ ਦੇ ਮੁੱਖ ਮਹਿਮਾਨ ਜੀ ਦਾ ਸਨਮਾਨ ਕੀਤਾ ਜਾਵੇ। ਸ਼੍ਰੀ ਲਾਲ ਚੰਦ ਜੀ ਕਟਾਰੂਚੱਕ, ਜੋ ਕਿ ਬਹੁਤ ਹੀ ਨਿੱਘੇ ਸੁਭਾਅ ਦੇ ਮਾਲਕ ਹਨ। ਇੱਕ ਵਾਰ ਜ਼ੋਰਦਾਰ ਤਾੜੀਆਂ ਉਹਨਾਂ ਦੇ ਲਈ, ਜਿਨ੍ਹਾਂ ਨੇ ਕਿ ਅੱਜ ਦੇ ਇਸ ਆਜ਼ਾਦੀ ਸਮਾਗਮ ਦੇ ਵਿੱਚ ਪਹੁੰਚ ਕੇ। ਸਰਦਾਰ ਨਵਤੇਜ ਸਿੰਘ ਜੀ, ਕਲਰਕ ਫੁੱਟਗਲ ਸ਼ਾਖਾ, ਡੀਸੀ ਆਫਿਸ ਤਰਨਤਾਰਨ ਤੋਂ ਚੰਗੀਆਂ ਸੇਵਾਵਾਂ ਦੇਣ ਦੇ ਲਈ ਸਨਮਾਨਿਤ ਕੀਤਾ ਜਾ ਰਿਹਾ ਹੈ। ਇਸ ਤੋਂ ਅੱਗੇ ਡਾਕਟਰ ਸਰਬਜੀਤ ਸਿੰਘ, ਐਸਐਮਓ ਤਰਨਤਾਰਨ, ਦਫ਼ਤਰ ਸਿਵਲ ਸਰਜਨ ਦਫ਼ਤਰ ਤੋਂ ਚੰਗੀਆਂ ਸੇਵਾਵਾਂ ਬਦਲੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਡਾਕਟਰ ਰਮਨਦੀਪ ਸਿੰਘ ਪੱਡਾ, ਐਸਐਮਓ ਖੇਮਕਰਨ। ਡਾਕਟਰ ਆਸ਼ੀਸ਼ ਗੁਪਤਾ, ਸਿਵਲ ਸਰਜਨ ਆਫਿਸ। ਡਾਕਟਰ ਆਸ਼ੀਸ਼ ਗੁਪਤਾ ਜੀ, ਦਫ਼ਤਰ ਸਿਵਲ ਸਰਜਨ ਦਫ਼ਤਰ ਐਸਐਮਓ ਪੱਟੀ, ਸਿਵਲ ਹਸਪੀਟਲ ਪੱਟੀ ਤੋਂ। ਨੈਕਸਟ ਡਾਕਟਰ ਹਰਪ੍ਰੀਤ ਸਿੰਘ, ਡੈਂਟਿਸਟ ਨੇ, ਦਫ਼ਤਰ ਸਿਵਲ ਸਰਜਨ ਦਫ਼ਤਰ ਤਰਨਤਾਰਨ। ਸ਼੍ਰੀਮਤੀ ਰੁਪਿੰਦਰਜੀਤ ਕੌਰ, ਲੈਬ ਇੰਚਾਰਜ, ਦਫ਼ਤਰ ਸਿਵਲ ਸਰਜਨ। ਸ਼੍ਰੀਮਤੀ ਰੂਪਿੰਦਰ ਕੌਰ, ਆਸ਼ਾ ਵਰਕਰ, ਰੂਪਿੰਦਰ ਕੌਰ, ਆਸ਼ਾ ਵਰਕਰ, ਸੀਐਚਸੀ ਝਬਾਲ। ਸ਼੍ਰੀ ਰਾਮ ਰਛਪਾਲ ਸਿੰਘ, ਦਫ਼ਤਰ civil surgeon, block development and panchayat officer ਪੱਟੀ ਤੇ ਜੇਈ ਸਬ ਡਿਵੀਜ਼ਨ ਸਰਹਾਲੀ।
ਇਹ ਤਿਆਰ ਰਹਿਣ। ਅੱਗੇ ਪੁਲਿਸ ਵਿਭਾਗ ਵਾਲੇ ਕਰਮਚਾਰੀ ਤਿਆਰ ਰਹਿਣ ਜੀ। ਐਡੀਸ਼ਨਲ ਐਸਐਚਓ ਤਰਨਤਾਰਨ ਬਿੱਕਰ ਸਿੰਘ, ਪੁਲਿਸ ਵਿਭਾਗ ਏਐਸਆਈ, ਪੁਲਿਸ ਸਟੇਸ਼ਨ ਵਾਰੋਵਾਲ। ਇਸ ਤੋਂ ਬਾਅਦ ਗੁਰਪਾਲ ਸਿੰਘ, ASI, police station Tarn Taran. Incharge police station Kairon, PP Kairon. ASI, police station Bhikhiwind. Incharge PP Ghariala. ASI, traffic staff Tarn Taran ਤੋਂ।
ਇੰਨੀ speed.
Principal Singh, senior constable, social media cell Tarn Taran. Principal Singh, senior constable, social media cell Tarn Taran. ਇਸ ਤੋਂ next Jaswinder Singh, senior constable, lady constable. Umeed Kaur, lady constable, helpline 112 number. ਇਸ ਤੋਂ ਅੱਗੇ ਸਕੱਤਰ ਸਿੰਘ, ਪੁੱਤਰ ਬਖਸ਼ੀਸ਼ ਸਿੰਘ, ਜੋ ਕਿ ਕਿਸਾਨ ਹਨ, ਸਿਵਲ ਪਰਸਨ ਹਨ। ASI LR Hira Singh Bath, intelligence department, zonal Tarn Taran. ASI Maninderpal Singh Gill, intelligence department, zonal Amritsar. ਉਹਨਾਂ ਨੂੰ ਪਤਾ ਹੈ, ਕਾਈਂਡਲੀ ਉਹ ਸਟੇਜ ਦੇ ਬਿਲਕੁਲ ਲਾਗੇ ਆ ਜਾਣ ਜੀ। ਜਿੰਨੇ ਵੀ ਤੁਹਾਨੂੰ ਕਾਰਡ ਪਹੁੰਚੇ ਹਨ, ਜਿਨ੍ਹਾਂ ਦਾ ਸਨਮਾਨ ਕੀਤਾ ਜਾਣਾ ਹੈ, ਉਹ ਸਟੇਜ ਦੇ ਬਿਲਕੁਲ ਲਾਗੇ ਆ ਜਾਣ, ਤਾਂ ਕਿ ਤਰਤੀਬਵਾਰ ਨਾਮ ਬੋਲਿਆ ਜਾ ਸਕੇ। ਸ਼੍ਰੀ ਚਰਨਜੀਤ ਸਿੰਘ ਗੁਰਬਚਨ ਸਿੰਘ, ਉਸ ਤੋਂ ਬਾਅਦ ਸਰਦਾਰ ਹਰਜਿੰਦਰ ਸਿੰਘ, ਪੁੱਤਰ ਵਸੰਤ ਸਿੰਘ, ਜ਼ਿਲ੍ਹਾ ਟਰਾਂਸਪੋਰਟ ਅਫਸਰ ਤਰਨਤਾਰਨ, ਏਐਸਆਈ, ਪਿੰਡ ਬਰਿਆਰ, ਜ਼ਿਲ੍ਹਾ ਗੁਰਦਾਸਪੁਰ। ਇਸ ਤੋਂ ਬਾਅਦ ਗੁਰਪ੍ਰੀਤ ਸਿੰਘ ਜੀ ਸੇਵਾਦਾਰ, ਸੰਪਰਦਾਇ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ, ਕਾਰ ਸੇਵਾ ਵਾਲੇ, ਜਿਨ੍ਹਾਂ ਨੇ ਕਿ ਅਨੇਕਾਂ ਹੀ ਮਨੁੱਖਤਾ ਦੇ ਭਲੇ ਲਈ ਕੰਮ ਕੀਤੇ ਹਨ, ਉਹਨਾਂ ਦੀਆਂ ਵਧੀਆ ਸੇਵਾਵਾਂ ਲਈ ਸਨਮਾਨਿਤ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਸ਼੍ਰੀ ਵਿਨੋਦ ਕੁਮਾਰ, JE construction division 2, Amritsar. Shri Vinod Kumar, JE construction division 2, Amritsar.
Jasdeep Singh, SDO, Water Supply and Sanitation. ਵਾਲੀ ਤਰਨਤਾਰਨ, ਸ਼੍ਰੀਮਤੀ ਕੁਲਵਿੰਦਰ ਕੌਰ, ਪਤਨੀ ਜਰਨੈਲ ਸਿੰਘ, ਵਾਸੀ ਪਿੰਡ ਕੈਰੋਵਾਲ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ, ਸ਼੍ਰੀਮਤੀ ਅਮਨਦੀਪ ਕੌਰ, ਪਤਨੀ ਗੁਰਮੀਤ ਸਿੰਘ, ਵਾਸੀ ਪਿੰਡ ਜਾਮਾ ਰਾਏ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਸ਼੍ਰੀਮਤੀ ਕਿਰਨ ਵਿਧਵਾ ਨਰਿੰਦਰ ਸਿੰਘ, ਵਾਸੀ ਗਲੀ ਨੰਬਰ 2, ਗੁਰੂ ਤੇਗ ਬਹਾਦਰ ਨਗਰ, ਤਰਨਤਾਰਨ, ਸ਼੍ਰੀਮਤੀ ਦਲਵੀਰ ਕੌਰ, ਤਰਨਤਾਰਨ ਤੋਂ ਵੈਟਰਨਰੀ ਪੋਲੀਕਲੀਨਿਕ। ਇਸ ਤੋਂ ਅੱਗੇ ਮਨਿੰਦਰਪਾਲ।
ਸਭ ਤੋਂ ਪਹਿਲਾਂ ਤਾਂ ਤਰਨਤਾਰਨ ਵਾਸੀਆਂ ਨੂੰ ਔਰ ਮੇਰੇ ਸਮਸਤ ਦੇਸ਼ ਵਾਸੀਆਂ ਨੂੰ 79ਵੇਂ ਗਣਤੰਤਰ ਆਜ਼ਾਦੀ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਔਰ ਅੱਜ ਮੇਰੇ ਲਈ ਇਹ ਭਾਗਾਂ ਵਾਲੀ ਘੜੀ ਹੈ ਕਿ ਮੈਨੂੰ ਤਰਨਤਾਰਨ ਦੀ ਵਿਰਾਸਤੀ ਭੂਮੀ ਤੇ ਆਉਣ ਦਾ ਮੌਕਾ ਮਿਲਿਆ। ਸੋ ਸਭ ਤੋਂ ਪਹਿਲਾਂ ਉਹਨਾਂ ਮਹਾਨ ਯੋਧਿਆਂ ਨੂੰ, ਜਿਨ੍ਹਾਂ ਦੀਆਂ ਸਿਰਲੱਥ ਕੁਰਬਾਨੀਆਂ ਦੇ ਸਦਕਾ ਇਹ ਆਜ਼ਾਦੀ ਸਾਨੂੰ ਮਿਲੀ। ਸ਼ਹੀਦ ਆਜ਼ਮ ਭਗਤ ਸਿੰਘ ਦੀ ਲਹਿਰ ਹੋਵੇ, ਗਦਰੀ ਬਾਬਿਆਂ ਦੀ ਲਹਿਰ ਹੋਵੇ, ਔਰ ਵਿਸ਼ੇਸ਼ ਤੌਰ ਤੇ ਗਦਰੀ ਬਾਬਿਆਂ ਦਾ ਪਿੰਡ ਸੁਰ ਸਿੰਘ ਝਬਾਲ, ਜਿੱਥੇ ਸਭ ਤੋਂ ਵੱਡੇ ਪੰਜਾਬ ਦੇ ਅੰਦਰ ਜਥਿਆਂ ਨੇ ਇਸ ਮੁਲਕ ਦੀ ਆਜ਼ਾਦੀ ਲਈ ਆਪਣਾ ਕੀਮਤੀ, ਮੈਂ ਸਮਝਦਾ ਵੀ ਜ਼ਿੰਦਗੀ ਦਾ ਸਮਾਂ ਉਹਨਾਂ ਨੇ ਵੱਖ-ਵੱਖ ਕੁਰਬਾਨੀਆਂ ਦੇ ਰੂਪ ਦੇ ਵਿੱਚ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਸੋ ਅੱਜ ਇਸ ਆਜ਼ਾਦੀ ਦਿਹਾੜੇ ਨੂੰ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵਾਲੀ ਸਰਕਾਰ, ਜਿਹਨੇ ਪੰਜਾਬ ਦੇ ਵਿੱਚ ਲੋਕਾਂ ਨੂੰ ਗੁੱਡ ਗਵਰਨੈਂਸ ਦੇਣ ਦੇ ਲਈ ਬੜੇ ਹੀ ਹਿਸਟੋਰੀਕਲ ਤੇ ਸਾਇੰਟੀਫਿਕ ਫੈਸਲੇ ਪੰਜਾਬ ਦੀ ਧਰਤੀ ਤੇ ਕੀਤੇ ਆ। ਸੋ ਪੰਜਾਬ ਦੇ ਲੋਕਾਂ ਨੂੰ ਜਿਸ ਵਾਅਦੇ ਦੇ ਨਾਲ ਇਹ ਸਰਕਾਰ ਆਈ ਸੀਗੀ, ਉਹ ਵਾਅਦੇ ਲਗਾਤਾਰ ਪੂਰੇ ਕੀਤੇ ਜਾ ਰਹੇ ਆ, ਚਾਹੇ ਬਿਜਲੀ ਮਾਫੀ, ਬਿਜਲੀ ਦਾ ਵੱਡਾ 600 ਯੂਨਿਟ ਲੋਕਾਂ ਨੂੰ ਪੰਜਾਬ 'ਚ ਮਿਲ ਰਿਹਾ, 10 ਲੱਖ ਦਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਜਿਹਦੇ ਤਹਿਤ ਸਮੁੱਚੇ ਪੰਜਾਬੀਆਂ ਨੂੰ ਕਵਰ ਕੀਤਾ ਜਾ ਰਿਹਾ। ਸੋ ਲਗਾਤਾਰ ਚਾਹੇ ਪ੍ਰੋਕਿਉਰਮੈਂਟ ਦਾ ਸਵਾਲ ਹੋਵੇ, ਵੀਟ ਔਰ ਪੈਡੀ ਦਾ, ਉਹਦੇ ਉੱਤੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ 24-24 ਘੰਟੇ ਦੇ ਵਿੱਚ ਪੈਸੇ ਪਾਏ ਜਾ ਰਹੇ ਆ। ਸੋ ਲਗਾਤਾਰ ਪੰਜਾਬ ਦੇ ਅੰਦਰ ਜੰਗਲਾਤ ਦੇ ਵੱਡੀ ਪੱਧਰ ਦੇ ਉੱਤੇ ਲਗਭਗ 1000 ਕਾਮਾ ਪੱਕਾ ਕੀਤਾ ਆ। 55,000 ਤੋਂ ਵੱਧ ਸਰਕਾਰੀ ਨੌਕਰੀਆਂ ਪੰਜਾਬ ਦੇ ਬੱਚਿਆਂ ਦੀ ਝੋਲੀ 'ਚ ਪਈਆਂ ਨੇ, ਉਹ ਵੀ ਕਿਸੇ ਮਤਲਬ ਸਿਫਾਰਸ਼ ਤੋਂ ਬਿਨਾਂ, ਕਿਸੇ ਪੈਸੇ ਤੋਂ ਬਿਨਾਂ, ਮੈਰਿਟ ਤੇ। ਸੋ ਲਗਾਤਾਰ ਪੰਜਾਬ ਦੇ ਅੰਦਰ ਵਿਕਾਸ ਦੇ ਦਸਹੱਦੇ ਜਿਹੜੇ ਆ ਉਹ ਸਥਾਪਿਤ ਕੀਤੇ ਜਾ ਰਹੇ ਆ। ਸੋ ਮੈਂ ਪ੍ਰਬੰਧਕਾਂ ਦਾ ਵੀ ਸ਼ੁਕਰੀਆ ਅਦਾ ਕਰਦਾ, ਬਹੁਤ ਮਾਣ ਸਤਿਕਾਰ ਮਿਲਿਆ ਤਰਨਤਾਰਨ ਦੀ ਇਸ ਧਰਤੀ ਤੇ। ਮੇਰਾ ਵੈਸੇ ਵੀ ਤਰਨਤਾਰਨ ਦੇ ਨਾਲ ਬੜਾ ਪੁਰਾਣਾ ਤੇ ਇਮੋਸ਼ਨਲ ਰਿਸ਼ਤਾ ਹੈ। ਸੋ ਮੈਂ ਇਸ ਜ਼ਿਲ੍ਹੇ ਦੇ ਬਹੁਤ ਸਾਰੇ ਪਿੰਡਾਂ 'ਚ ਨੌਜਵਾਨ ਮੂਵਮੈਂਟ ਦੇ ਦੌਰਾਨ ਕਾਫੀ ਆਪਣਾ ਜੀਵਨ ਬਤੀਤ ਕੀਤਾ। ਸੋ ਮੇਰੇ ਨਾਲ ਅੱਜ ਮੇਰੇ ਐਮਐਲਏ ਸਰਵਣ ਸਿੰਘ ਜੀ ਧੁੰਨ, ਸਾਡੇ ਵੱਡੇ ਪੁਲਿਸ ਦੇ ਅਧਿਕਾਰੀ ਰਾਜਪਾਲ ਜੀ, ਆਪਣੇ ਡਿਪਟੀ ਕਮਿਸ਼ਨਰ ਰਮਨ ਜੀ, ਐਸਐਸਪੀ, ਸੋ ਤਮਾਮ ਜਿੰਨੇ ਵੀ ਜ਼ਿਲ੍ਹੇ ਦੇ ਅਧਿਕਾਰੀਆਂ ਨੇ ਬੜਾ ਸ਼ਾਨਦਾਰ ਇਵੈਂਟ ਆਰਗੇਨਾਈਜ਼ ਕੀਤਾ। ਮੈਂ ਇਹਨਾਂ ਨੂੰ ਵੀ ਐਪਰੀਸ਼ੀਏਟ ਕਰਦਾ। ਸੋ ਫਿਰ ਦੁਬਾਰਾ ਸਮੁੱਚੇ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਤੇ ਮੇਰੇ ਪਿਆਰੇ ਤਰਨਤਾਰਨ ਵਾਸੀਆਂ ਨੂੰ 79ਵੇਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਰ, ਆਜ਼ਾਦੀ ਦੇ ਭਗਤ ਸਿੰਘ ਬਾਰੇ ਕੀ ਕਹਿਣਾ ਚਾਹੋਗੇ?
ਪੈਡੀ ਦੇ ਸੀਜ਼ਨ ਨੂੰ ਲੈ ਕੇ ਅੱਗੇ ਸਰਕਾਰ
ਨਹੀਂ, ਭਗਤ ਸਿੰਘ ਬਾਰੇ ਤਾਂ ਮੈਂ ਸਮਝਦਾ ਵੀ ਮੈਨੂੰ ਕਹਿਣ ਦੀ ਲੋੜ ਹੀ ਨਹੀਂ, ਬੱਚਾ ਬੱਚਾ ਜਾਣਦਾ ਸ਼ਹੀਦ ਆਜ਼ਮ ਭਗਤ ਸਿੰਘ ਦਾ। ਖਾਸ ਕਰਕੇ ਇਸ ਜ਼ਿਲ੍ਹੇ ਦਾ ਜਿਹੜਾ ਨਾਰਲੀ ਪਿੰਡ ਆ, ਉਹਨਾਂ ਦੇ ਪੁਰਖੇ ਇਸ ਪਿੰਡ ਨਾਲ ਸੰਬੰਧਿਤ ਰਹੇ ਆ। ਬੜਾ ਵੱਡਾ ਉਹਨਾਂ ਦਾ ਇਸ ਪਿੰਡ ਦੇ ਨਾਲ ਨਾਤਾ, ਜ਼ਿਲ੍ਹੇ ਨਾਲ ਨਾਤਾ। ਸੋ ਸ਼ਹੀਦ ਆਜ਼ਮ ਭਗਤ ਸਿੰਘ ਨੇ ਮੁਲਕ ਦੀ ਆਜ਼ਾਦੀ ਲਈ, ਇਸੇ ਕਰਕੇ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਦਾ, ਸ਼ਹੀਦ ਆਜ਼ਮ ਦਾ ਖਿਤਾਬ ਮਿਲਿਆ। ਸੋ ਨਾਟ ਓਨਲੀ ਉਹਨਾਂ ਨੇ ਸਰੀਰਕ ਤੌਰ ਤੇ ਇਸ ਮੁਲਕ ਲਈ ਕੁਰਬਾਨੀ ਦਿੱਤੀ, ਬਲਕਿ ਵਿਚਾਰਾਂ ਦੇ ਤੌਰ ਤੇ ਵੀ ਬਹੁਤ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਸੂਤਾਂ ਦੇ ਸਵਾਲ ਦੇ ਉੱਤੇ ਜਿਹੜਾ ਨਾਵਲ ਲਿਖਦੇ ਆ, ਉਹਦੇ ਅੰਦਰ ਵੱਡੀਆਂ ਗੱਲਾਂ ਕਰਦੇ ਆ। ਨੌਜਵਾਨ ਭਾਰਤ ਸਭਾ ਗਠਿਤ ਕਰਕੇ ਇਸ ਮੁਲਕ ਦੀ ਆਜ਼ਾਦੀ ਲਈ ਵੱਡਾ ਯੋਗਦਾਨ ਪਾਇਆ, ਉਹਨਾਂ ਦਾ ਬੜਾ ਵੱਡਾ ਨਾਮ।
ਸਰ, ਪੈਡੀ ਦੇ ਸੀਜ਼ਨ ਲੈ ਕੇ ਕਿਸਾਨਾਂ ਮੁਸ਼ਕਲਾਂ
ਪੂਰੀਆਂ ਤਿਆਰੀਆਂ ਨੇ ਪੈਡੀ ਦੇ ਸੀਜ਼ਨ ਦੀਆਂ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਰਹਿਣ ਦਿੱਤੀ ਜਾਊਗੀ। ਕੱਲਾ ਕੱਲਾ ਦਾਣਾ ਚੱਕਾਂਗੇ ਔਰ 190 ਲੱਖ ਮੀਟ੍ਰਿਕ ਜਿਹੜਾ ਸਾਨੂੰ ਉਮੀਦ ਆ ਵੀ ਪੈਡੀ ਆਊਗੀ ਮੰਡੀਆਂ ਦੇ ਅੰਦਰ। ਸੋ ਕਿਸਾਨਾਂ ਨੂੰ ਜੀ ਆਇਆਂ, ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਉਹਦੇ ਲਈ ਚਾਰ ਮੈਂਬਰੀ ਜਿਹੜਾ ਉਹ ਕੋਆਰਡੀਨੇਸ਼ਨ ਵੀ ਸਾਡੇ ਮੰਤਰੀ ਸਾਹਿਬਾਨਾਂ ਦੇ ਲੈਵਲ ਤੇ ਬਣੀ ਹੈ। ਸੋ ਕੋਈ ਮਤਲਬ ਢਿੱਲ ਨਹੀਂ ਵਰਤੀ ਜਾਊਗੀ, ਪੂਰੀਆਂ ਤਿਆਰੀਆਂ।
ਸਰ, ਫਸਲਾਂ ਨੂੰ ਪ੍ਰਭਾਵਿਤ ਜਿਹੜੀ ਹੋਈਆਂ ਬਾਰਿਸ਼ਾਂ ਕਰਕੇ, ਉਹਦੇ ਸੰਬੰਧ ਵੀ?
ਲਾਜ਼ਮੀ ਤੌਰ ਤੇ ਉਹਦੀਆਂ ਗਿਰਦੌਰੀਆਂ ਹੋਣਗੀਆਂ, ਕਿਸਾਨਾਂ ਦੇ ਨਾਲ ਖੜ੍ਹੇ ਆ, ਪਹਿਲੋਂ ਵੀ, ਅੱਜ ਵੀ ਖੜ੍ਹੇ ਆ।
Thank you sir.